ਗਾਂਧਰਾਂ ਵਾਲੇ ਦਾ ਚੰਡਿਆ ਹੋਇਆ, ਇਹ ਪੰਮੇ ਗਾਂਧਰਾਂ ਦਾ ਚੰਡਿਆ ਹੋਇਆ ਮੇਰੇ ਵੀਰੋ। ਇਸ ਸਮੇਂ ਦੇਖਾਂਗੇ ਰੇਡ ਪਾਉਣ ਦੇ ਲਈ ਬਲਵੀਰ ਸਿੰਘ ਦੁੱਲਾ ਇਕਬਾਲ ਬਾਈ। ਆਓ ਸਿਰੇ ਦੀ ਰੇਡ ਪਾ ਰਿਹਾ ਹੈ। ਇਧਰ ਸ਼ੀਲੂ ਦੇ ਜੱਫਿਆਂ ਦੇ ਉੱਤੇ ਮਾਇਆ ਲੱਗੀ ਹੋਈ ਹੈ। ਹੁਣ ਦੇਖਾਂਗੇ ਕੀ ਫੈਸਲੇ ਹੋਣਗੇ। ਅਮਨ ਦੁੱਗਾ ਵਾਲਾ ਨਾਲ ਦੇਖੀਏ ਵੀ ਮੱਦੂ, ਪਰ ਇਧਰ ਪਾਲਾ ਹੋ ਗਿਆ ਮੋਰੇ।
ਓ ਟੱਕਰ ਹੋ ਗਈ, ਟੱਕਰ ਹੋ ਗਈ, ਟੱਕਰ ਬੱਗਿਆ।
ਦੁੱਲਾ ਪਾਲਾ ਜੋੜੀ ਵੱਡੀ, ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ।
ਵਾਹ ਚਾਚਾ ਸੰਭਲ ਜਰਾ, ਬ੍ਰੇਕਾਂ ਨਹੀਂ ਲੱਗਣੀਆਂ ਹੁਣ। ਡਿੰਪੀ ਬਾਈ ਖਿੱਚ ਫੋਟੋਆਂ, ਜ਼ਿੰਦਗੀ ਦੇ ਹਸੀਨ ਪਲ ਇਹ ਲੱਭਣੇ ਨਹੀਂ, ਜਿਹੜਾ ਸਮਾਂ ਲੰਘ ਗਿਆ ਮੁੜ ਕੇ ਨਹੀਂ ਆਉਣਾ।
ਵਾਲੇ ਮਾਨ ਦਾ ਖੁੱਲਾ ਅਖਾੜਾ ਹੋਵੇਗਾ। ਐਨਜੈਡ ਪੰਜਾਬੀ ਗੇਮਜ਼ ਸੁਨਹਿਰੇ ਅੱਖਰਾਂ ਦੇ ਵਿੱਚ ਇਤਿਹਾਸ ਲਿਖਿਆ ਜਾਣਾ। ਕੱਲ ਦਾ ਦਿਨ ਨਿਊਜ਼ੀਲੈਂਡ ਦੇ ਪੰਜਾਬੀਆਂ ਦੇ ਲਈ ਬੜਾ ਖਾਸ ਦਿਨ ਹੋਵੇਗਾ। ਆਓ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ। ਆਓ ਜਲਾਲਪੁਰੀਆ ਪਾਲਾ ਖੇਡ ਮੈਦਾਨ ਦੇ ਅੰਦਰ। ਜਲਾਲਪੁਰੀਆ ਪਾਲਾ ਅੜੀਏ, ਮਲਿਆਂ ਦਾ ਝਾਫਾ ਏ, ਜਿਹੜਾ ਜਿਹਦੇ ਪਿੱਛੇ ਪੈ ਜੇ ਉਹਦੇ ਚਾੜ੍ਹਦਾ ਕਟਾਪਾ ਏ। ਆਓ ਜਲਾਲਪੁਰੀਆ, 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 ਬਲਾਲ ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ, ਖਿੱਚ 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 ਖਿੱਚ।
ਏ ਕਬੱਡੀ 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 ਕਬੱਡੀ। ਹਾ, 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 ਕਮਾਲ ਹੋ ਗਿਆ ਵੀ ਤੇਰਾ ਇੱਕੋ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਆ ਤੇਰਾ ਇੱਕੋ ਹੀ ਲੱਖ ਵਰਗਾ, ਲੱਖਾਂ ਦਾ ਜੱਫਾ ਲੱਗਦਾ ਹੋਇਆ। ਸਾਡੇ ਓਂਕਾਰ ਮਾਨ ਜੀ ਦਾ ਧੰਨਵਾਦ ਹੈ। ਮੋਹਨ ਧਾਲੀ ਬਨਮੋਹਨ ਧਾਲੀਵਾਲ ਦਾ ਹਰਪਾਲ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਕਦਮ ਅੱਗੇ ਵਧ ਗਿਆ, ਫਿਰ ਜਾ ਕੇ ਝੁਕ ਗਿਆ ਨੌਜਵਾਨ। ਉਹ ਪਈ ਹੋਈ ਕਬੱਡੀ, ਝੁਕਿਆ ਇਸ ਕਰਕੇ ਨਹੀਂ ਵੀਨ ਮੰਨ ਗਿਆ, ਝੁਕਿਆ ਇਸ ਕਰਕੇ ਹੈ ਕਿਉਂਕਿ ਲੱਤੀ ਨਾ ਲੱਗ ਜੇ। ਆਹ ਦੇਖਿਆ ਜਲਾਲਪੁਰੀਆ ਪਾਲਾ ਜਫਾ ਲਾ ਗਿਆ। ਜੇ ਸਵਾਦ ਆਇਆ ਨਿਊਜ਼ੀਲੈਂਡ ਵਾਲੇ ਇੱਕ ਵਾਰੀ ਹੱਲਾ ਗੁੱਲਾ ਜਾ ਕਰ ਦਿਓ। ਆਓ ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ।
ਇਹ ਲੋਕਾਂ ਦੀਆਂ ਤਾੜੀਆਂ ਦੱਸਦੀਆਂ ਨੇ ਵੀ।
ਡਿੰਪੀ ਆਠ।